ਮੈਂ ਕਿਆ ਕਰਨਾ, ਮੈਂ ਕਿਆ ਕਰਨਾ ਓਏ, ਮੈਂ ਮੈਂ ਕਿਆ ਕਰਨਾ, ਮੈਂ ਕਿਆ ਕਰਨਾ, ਮੇਰੇ ਹੀਰੇ ਮੁੰਡਾ ਗਿਆ, ਓ ਮੇਰੇ ਹੀਰੇ ਆ ਗਿਆ, ਮੁੰਡਾ ਖਾ ਗਈ।
ਹੁਸ਼ਿਆਰਪੁਰ ਦੇ ਸੈਲਾ ਕਲਾਂ ਦੇ ਇੱਕ ਨੌਜਵਾਨ ਵੱਲੋਂ ਲੱਖਾਂ ਰੁਪਏ ਖਰਚ ਕੇ ਵਿਦੇਸ਼ ਭੇਜੀ ਮੰਗੇਤਰ ਵੱਲੋਂ ਧੋਖਾ ਦਿੱਤੇ ਜਾਣ ਤੋਂ ਬਾਅਦ ਖੁਦਕੁਸ਼ੀ ਕਰ ਲਈ ਗਈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਲੜਕੇ ਦਾ ਅੱਜ ਸੈਲਾ ਖੁਰਦ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ ਹੈ। ਕੁਲਵਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਸੈਲਾ ਕਲਾਂ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਕਿ ਉਸ ਦੇ ਤਿੰਨ ਲੜਕੇ ਹਨ। ਵੱਡੇ ਲੜਕੇ ਕਰਨਵੀਰ ਸਿੰਘ ਤੇਈ ਦਾ ਰਿਸ਼ਤਾ ਸੋਲਾਂ ਮਈ ਦੋ ਹਜ਼ਾਰ ਬਾਈ ਨੂੰ ਨਵਜੋਤ ਕੌਰ ਪੁੱਤਰੀ ਬਲਵਿੰਦਰ ਸਿੰਘ ਵਾਸੀ ਬੁਰਜ ਰਈਆ ਥਾਣਾ ਬਟਾਲਾ ਗੁਰਦਾਸਪੁਰ ਨਾਲ ਟਾਂਡਾ ਵਿਖੇ ਕੀਤਾ ਗਿਆ ਸੀ। ਉਸ ਨੇ ਦੱਸਿਆ ਕਿ ਲੜਕੀ ਨਵਜੋਤ ਨੂੰ ਕੈਨੇਡਾ ਭੇਜਣ ਲਈ ਉਸ ਦੇ ਪਿਤਾ ਬਲਵਿੰਦਰ ਨੇ ਲੜਕੀ ਦੇ ਭਰਾ ਦੇ ਖਾਤੇ ਵਿੱਚ ਕੁੱਲ ਵੀਹ ਲੱਖ ਰੁਪਏ ਹੋਰ ਪਾ ਦਿੱਤੇ। ਉਸ ਨੇ ਦੱਸਿਆ ਕਿ ਹਵਾਈ ਟਿਕਟ ਦੇ ਇੱਕ ਲੱਖ ਬਾਈ ਹਜ਼ਾਰ ਰੁਪਏ ਵੀ ਉਹਨਾਂ ਨੇ ਖਰਚੇ ਅਤੇ ਪੰਜ ਸੌ ਕੈਨੇਡੀਅਨ ਡਾਲਰ ਦੇ ਕੇ ਲੜਕੀ ਨਵਜੋਤ ਕੌਰ ਦੋ ਹਜ਼ਾਰ ਬਾਈ ਵਿੱਚ ਕੈਨੇਡਾ ਭੇਜ ਦਿੱਤਾ, ਜਿੱਥੇ ਉਹ ਉਸ ਦੇ ਸਾਲੇ ਗੁਰਮੁਖ ਸਿੰਘ ਵਾਸੀ ਕੈਂਡੋਵਾਲ ਕੋਲ ਰਹੀ। ਉਸ ਨੇ ਦੱਸਿਆ ਕਿ ਡੇਢ ਸਾਲ ਤੱਕ ਨਵਜੋਤ ਕੌਰ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਰਹੀ ਕਿ ਉਹ ਕਰਨਵੀਰ ਨੂੰ ਬੁਲਾ ਲਵੇਗੀ। ਉਸ ਨੇ ਦੱਸਿਆ ਕਿ ਉਹਨਾਂ ਨੂੰ ਹੁਣ ਪਤਾ ਲੱਗਾ ਕਿ ਕੈਨੇਡਾ ਵਿੱਚ ਨਵਜੋਤ ਕਿਸੇ ਨਾਲ ਗੱਲਬਾਤ ਹੈ, ਜਿਸ ਤੋਂ ਬਾਅਦ ਉਹਨਾਂ ਰਿਸ਼ਤੇਦਾਰੀ ਵਿੱਚ ਗੱਲ ਕੀਤੀ ਤਾਂ ਨਵਜੋਤ ਦੇ ਪਰਿਵਾਰਕ ਮੈਂਬਰਾਂ ਨੇ ਪੈਸੇ ਮੋੜਨ ਦੀ ਗੱਲ ਕਹੀ ਅਤੇ ਬਾਅਦ ਵਿੱਚ ਪੈਸੇ ਮੋੜਨ ਤੋਂ ਵੀ ਇਨਕਾਰ ਕਰ ਦਿੱਤਾ।
ਭਾਜੀ, ਕੀ ਨਾਮ ਹੈ?
ਕੁਲਵਿੰਦਰ ਸਿੰਘ ਜੀ।
ਅਹ ਜਿਸ ਲੜਕੇ ਦੀ ਡੈਥ ਹੋਈ ਹੈ, ਕੀ ਲੱਗਦਾ ਸਰ?
ਮੇਰਾ ਬੜਾ ਲੜਕਾ ਸੀ।
ਹਾਂਜੀ?
ਮੇਰਾ ਬੜਾ ਲੜਕਾ ਸੀ।
ਬੜਾ ਲੜਕਾ ਸੀ।
ਹਾਂਜੀ।
ਕੀ ਕਾਰਨ ਰਿਹਾ ਉਸ ਨੂੰ?
ਦੇਖੋ ਜੀ, ਦੋ ਹਜ਼ਾਰ ਬਾਈ ਦੇ ਵਿੱਚ ਅੰਗੇਜਮੈਂਟ ਹੋਈ ਸੀ ਅਤੇ ਉਹ ਤੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋਲ ਰੱਖਿਆ ਕੈਨੇਡਾ ਵਿੱਚ, ਆਪਣੇ ਕੋਲ ਕੁੜੀ ਨੂੰ ਰੱਖਿਆ ਉੱਥੇ ਜਾ ਕੇ। ਸਾਰਾ ਖਰਚਾ ਪੱਚੀ ਛੱਬੀ ਲੱਖ ਰੁਪਈਆ ਅਸੀਂ ਲਾਇਆ ਸਾਰਾ ਕੋਲੋਂ, ਅਤੇ ਉੱਥੇ ਜਾ ਕੇ ਇਹਨੇ ਕੁੜੀ ਨੇ ਡੇਢ ਸਾਲ ਬਾਅਦ ਇਹਨਾਂ ਫੋਨ ਬੰਦ ਕਰ ਕਰਤਾ ਆਉਣ ਜਾਣਾ, ਪਿੱਛੇ ਮਗਰ ਮੁੰਡੇ ਨੂੰ ਇਗਨੋਰ ਕਰਨ ਲੱਗ ਪਈ। ਅਤੇ ਉਹ ਤੋਂ ਬਾਅਦ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਾਨੂੰ ਇਗਨੋਰ ਕਰਦੀ ਹੈ, ਪਿੱਛੇ ਪਾਉਂਦੀ ਹੈ। ਤਾਂ ਕਰਦੇ ਕਰਦੇ ਜੀ ਢਾਈ ਸਾਲ ਫਿਰ ਉਹ ਉਸੇ ਘਰ ਵਿੱਚ ਰਹਿ ਗਏ ਸਾਲੇ ਮੇਰੇ ਦੇ, ਅਤੇ ਅੰਦਰ ਭੇਜ ਨਹੀਂ ਦਿੱਤਾ ਹੈਗਾ ਅਤੇ ਆਪਣਾ ਦੂਜਾ ਆਪਣੇ ਘਰ ਨੂੰ ਪੈਸੇ ਭੇਜੀ ਗਈ ਅਤੇ ਖਰਚਾ ਉਹ ਕਰਦੇ ਰਹੇ ਨੇ ਸਾਰਾ, ਜੋ ਕ ਕਿਰਾਇਆ ਰੈਂਟ, ਜੋ ਰੋਟੀ ਪਾਣੀ ਖਰਚਾ ਉਹ ਮੇਰੇ ਸਾਲੇ ਕਰਦੇ ਰਹੇ ਸਾਰਾ ਉੱਥੇ।
ਕੌਣ ਸੀ ਲੜਕੀ, ਕੀ ਲੱਗਦੀ ਸੀ ਤੁਹਾਡੀ?
ਮੇਰੀ ਨੂੰਹ ਸੀ ਉਹ।
ਅਹ ਕਦੋਂ ਮੈਰਿਜ ਵਗੈਰਾ ਹੋਈ ਤੁਹਾਡੇ ਬੇਟੇ ਦੀ?
ਮੈਰਿਜ ਦੀ ਅੰਗੇਜਮੈਂਟ ਹੋਈ ਸੀ, ਅੰਗੇਜਮੈਂਟ 'ਤੇ ਗਈ ਸੀ।
ਇੰਗੇਜਮੈਂਟ ਹੋਈ ਸੀ?
ਹਾਂਜੀ।
ਇੰਗੇਜਮੈਂਟ ਤੇ ਤੁਸੀਂ ਜਿਹੜਾ ਉਹਨੂੰ ਜਦੋਂ ਬਾਹਰ ਭੇਜਿਆ, ਸਾਰਾ ਖਰਚਾ ਤੁਹਾਡਾ ਸੀ?
ਸਾਰਾ ਟੋਟਲ ਖਰਚਾ ਅਸੀਂ ਕੀਤਾ ਉਹਦਾ, ਉਹਦੇ ਦਿੱਲੀ ਏਅਰਪੋਰਟ ਜਾ ਜਾਣ ਤੱਕ ਵੀ ਖਰਚਾ ਅਸੀਂ ਕੀਤਾ।
ਕਿੰਨਾ ਕੁ ਖਰਚਾ ਟੋਟਲ ਆਇਆ ਤੇ?
ਸਾਡਾ ਪੱਚੀ ਛੱਬੀ ਲੱਖ ਰੁਪਏ ਖਰਚਾ ਆਇਆ, ਜੋ ਉਹਦੀਆਂ ਫੀਸਾਂ ਭਰੀਆਂ, ਜੋ ਦੂਜਾ ਸੀਗਾ, ਉਹ ਸਾਰਾ ਖਰਚਾ ਅਸੀਂ ਕੀਤਾ।
ਅਮ ਕੀ ਕੀ ਗੱਲ ਹੋਈ ਸੀ ਜਿਹੜੀ ਅਮ ਲੜਕੇ ਤੁਹਾਡੇ ਨੇ ਇਹ ਕਦਮ ਚੁੱਕਿਆ?
ਕੁੜੀ ਨੇ ਜੀ ਦੋ ਸਾਲ ਬਾਅਦ ਨਾ ਮੁੰਡੇ ਨੂੰ ਤੰਗ ਕਰਨ ਲੱਗ ਪਈ ਸੀ, ਪੈਸੇ ਇਹ ਤੋਂ ਛੇ ਲੱਖ ਰੁਪਏ ਹੋਰ ਮੰਗਦੀ ਸੀਗੀ ਤੇ ਛੇ ਲੱਖ ਹੋਰ ਮੈਨੂੰ ਦਿਓ ਦੇ ਤੇ ਮੈਂ ਆਪਣੇ ਭਰਾ ਨੂੰ ਲੰਘਾਉਣਾ ਆ। ਇਹਦਾ ਭਰਾ ਪ੍ਰਭਜੋਤ ਸੀ, ਉਹ ਇੱਥੇ ਇੰਡੀਆ ਸੀਗਾ, ਵੀ ਆਪਣੇ ਭਰਾ ਨੂੰ ਬਾਹਰ ਲੰਘਾਉਣਾ। ਇਹ ਕਹਿੰਦਾ ਵੀ ਇਹ ਜਵਾਬ ਦੇ ਦਿੱਤਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਛੇ ਲੱਖ ਮੇਰੇ ਕੋਲ ਦੇਣ ਨੂੰ ਹੈ ਨਹੀਂ, ਮੈਂ ਤੈਨੂੰ ਲੰਘਾਉਣ ਦਾ ਠੇਕਾ ਸੀ ਮੇਰਾ ਵੀ ਤੇਰੇ ਭਰਾ ਨੂੰ ਲੰਘਾਉਣ ਦਾ ਕੋਈ ਠੇਕਾ ਨਹੀਂ ਹੈਗਾ। ਤਾਂ ਫਿਰ ਉਹਨੇ ਬਾਅਦ ਵਿੱਚ ਮੁੰਡੇ ਨੇ ਇਹਦੀ ਇੱਕ ਚੋਰੀ ਫੜ ਲਈ। ਇਹ ਕਿਸੇ ਮੁੰਡੇ ਨਾਲ WhatsApp 'ਤੇ ਐਡ ਸੀ ਬਾਹਰ ਕੈਨੇਡਾ ਵਿੱਚ ਹੀ, ਉਹ WhatsApp ਤੋਂ ਪਤਾ ਲੱਗ ਕੰਟੈਕਟ ਮੈਰਿਜ ਸੀ ਉਹਨੇ, ਕੰਟੈਕਟ ਮੈਰਿਜ ਨਹੀਂ ਸੀ, ਅਰੇਂਜ ਮੈਰਿਜ ਸੀ ਜਿਹੜੀ ਮਤਲਬ ਪਰ ਮਤਲਬ ਮੈਰਿਜ ਕਰਾਊਗੀ ਕੁੜੀ ਆ ਕੇ ਤੇ ਪੱਕੀ ਮੈਰਿਜ ਸੀ ਇਹ।
ਕੀ ਕੰਟੈਕਟ ਮੈਰਿਜ ਤੇ ਗਏ ਸੀ? ਅਰੇਂਜ ਮੈਰਿਜ।
ਕੱਲ੍ਹ ਸਾਨੂੰ ਅਰਲੀ ਮਾਰਨਿੰਗ ਜਿਹੜਾ ਆ ਕਿ ਗੁਰਲਾਲ ਸੈਲਾ ਜਿਹੜਾ ਹੈ, ਸੈਲਾ ਕਲਾਂ ਦੇ ਅ, ਕਲਾਂ ਦੇ ਜਿਹੜੇ ਸਰਪੰਚ ਆ, ਉਹਨਾਂ ਦਾ ਫੋਨ ਮੌਸੂਲ ਹੋਇਆ ਸੀਗਾ ਕਿ ਕੁਲਵਿੰਦਰ ਸਿੰਘ ਦੇ ਜਿਹੜਾ ਵੱਡਾ ਬੇਟਾ ਆ ਕਰਨਵੀਰ, ਜਿਹੜਾ ਕਿ ਚੌਵੀ ਸਾਲਾਂ ਦਾ, ਜਿਹਨੇ ਕਿ ਜ਼ਹਿਰੀਲੀ ਚੀਜ਼ ਖਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਆ। ਇਹਦੇ ਸੰਬੰਧ ਵਿੱਚ ਜਿਹੜਾ ਮੇਰਾ ਚੌਂਕੀ ਇੰਚਾਰਜ ਆ ਏਐਸਆਈ ਓਂਕਾਰ ਸਿੰਘ, ਮੌਕੇ ਤੇ ਪਹੁੰਚ ਕੇ ਜਿਹੜਾ ਕੁਲਵਿੰਦਰ ਸਿੰਘ ਦਾ ਬਿਆਨ ਕਲਮਬੰਦ ਕੀਤੇ ਆ, ਜਿਹਦੇ ਮੁਤਾਬਕ ਕਿ ਛੇ ਜਣੇ ਦੇ ਐਫ ਆਈ ਆਰ ਦਰਜ ਹੋਈ ਹੈ।
ਸਰ, ਕੋਈ ਅਰੈਸਟ ਵੀ ਪਾਈ ਗਈ ਇਹਨਾਂ?
ਹਾਂਜੀ, ਇਹਦੇ ਵਿੱਚ ਜਿਹੜੇ ਆ ਨਵਜੋਤ ਕੌਰ ਕੁੜੀ ਹੈਗੀ ਆ, ਮੁੰਡਾ ਕਰਨਵੀਰ ਆ, ਇਹਨਾਂ ਦਾ ਆਪਸ 'ਚ ਪੰਦਰਾਂ ਪੰਜ ਦੋ ਹਜ਼ਾਰ ਬਾਈ ਨੂੰ ਰਿੰਗ ਸੈਰਾਮਨੀ ਹੋਈ ਸੀਗੀ, ਜਿਹੜੀ ਕਿ ਰਿੰਗ ਸੈਰਾਮਨੀ ਤੋਂ ਬਾਅਦ ਇਹਨਾਂ ਦਾ ਇੱਕ ਐਗਰੀਮੈਂਟ ਹੋਇਆ ਸੀ ਜ਼ਬਾਨੀ ਕਿ ਜਿਹੜੀ ਅ, ਨਵਜੋਤ ਕੌਰ ਆ, ਮੁੰਡੇ ਵਾਲੇ ਖਰਚਾ ਚੱਕ ਕੇ ਬਾਹਰ ਭੇਜਣ ਤੇ ਬ- ਕੈਨੇਡਾ ਤੇ ਜਿਹੜੀ ਆ ਨਵਜੋਤ ਕੌਰ ਕੁੜੀ ਅ, ਮੁੰਡੇ ਨੂੰ ਬਾਹਰ ਬੁਲਾਵੇਗੀ ਆਪਣੇ ਕੋਲ, ਜਿਹੜਾ ਕਿ ਉਲਟ ਹੀ ਜਿਹੜੀ ਨਵਜੋਤ ਕੌਰ ਆ ਉੱਥੇ ਪਹੁੰਚ ਕੇ ਜਿਹੜੀ ਆ ਕਿ ਮੁੱਕਰ ਗਈ ਕਿ ਮੈਂ ਵਿਆਹ ਨਹੀਂ ਕਰਨਾ, ਕਿਸੇ ਹੋਰ ਨਾਲ ਕਰਨਾ ਹੈ। ਇਹਦੇ ਦੁੱਖੋਂ ਜਿਹੜਾ ਹੈ ਕਰਨਵੀਰ ਨੇ ਜਿਹੜਾ ਆ ਉੱਨੀ ਵੀਹ ਦੀ ਦਰਮਿਆਨੀ ਰਾਤ ਜਿਹੜਾ ਆ ਕੋਈ ਨਸ਼ੀਲੀ ਚੀਜ਼ ਖਾ ਕੇ ਜੀਵਨ ਲੀਲਾ ਆਪਣੀ ਸਮਾਪਤ ਕਰ ਲਈ।
ਸਰ, ਮੇਨ ਕਾਰਨ ਮੇਨ ਕਾਰਨ ਇਹੀ ਹੈ ਕਿ ਲੜਕੀ ਦੇ ਕਰਕੇ ਉਹਨੇ ਜੋ ਜੀਵਨ ਲੀਲਾ ਸਮਾਪਤ ਕੀਤੀ।
ਸਰ, ਅਰੈਸਟ ਕਿੰਨਿਆਂ ਦੀ ਪਾਈ?
ਫਿਲਹਾਲ ਤਾਂ ਜੋ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੋਂ ਜਿਹੜਾ ਆ ਉੱਥੇ ਦੇ ਮੋਹਤਬਰ ਜਿਹੜੇ ਸਰਪੰਚ ਵਗੈਰਾ ਹੈਗੇ ਆ, ਉਹਨਾਂ ਤੋਂ ਇਹੀ ਪਾਇਆ ਗਿਆ ਕਿ ਇਹਨਾਂ ਦੀ ਪੰਦਰਾਂ ਪੰਜ ਦੋ ਹਜ਼ਾਰ ਬਾਈ ਨੂੰ ਰਿੰਗ ਸੈਰਾਮਨੀ ਹੋਈ ਸੀਗੀ, ਜਿਹੜੀ ਕੁੜੀ ਦਸੰਬਰ ਮਹੀਨੇ ਦੋ ਹਜ਼ਾਰ ਬਾਈ 'ਚ ਕੈਨੇਡਾ ਮੂਵ ਹੋਈ ਹੈ। ਡੇਢ ਸਾਲ ਗੱਲਾਂ ਕਰਦੀ ਰਹੀ ਹੈ, ਬਾਅਦ ਚ ਉਹਨੂੰ ਕੁੜੀ ਨੂੰ ਮੁੰਡੇ ਨੂੰ ਬਲੌਕ ਕਰਤਾ ਉਹਨੇ ਕੁੜੀ ਨੂੰ, ਤੇ ਜਿਹੜਾ ਕੁੜੀ ਇਸੇ ਮੁੰਡਾ ਜਿਹੜਾ ਇਸੇ ਦੁੱਖੋਂ ਜਿਹੜਾ ਆ ਕਿ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ।
ਅਰੈਸਟ ਕਿੰਨਿਆਂ ਦੀ ਪਾਈ ਹੈ ਸਰ?
ਇਹਦੇ ਵਿੱਚ ਅਸੀਂ ਦੋ ਜਣਿਆਂ ਦੀ, ਕੁੜੀ ਦੇ ਜਿਹੜੇ ਆ ਮਾਪਿਓ ਦੀ, ਬਲਵਿੰਦਰ ਤੇ ਰਾਜਵਿੰਦਰ ਕੌਰ ਦੀ ਅਸੀਂ ਅਰੈਸਟ ਪਾਈ ਹੈ।